ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਪਤਾ ਹੈ ਕਿ ਆਪਾਂ 11 ਤਰੀਕ ਦੇ ਘਰੋਂ ਨਿਕਲੇ ਹੋਏ ਆ ਤੇ 13 ਫਰਵਰੀ ਨੂੰ ਜਿਹੜਾ ਆਪਾਂ ਦੋਨੇ ਫੋਰਮਾਂ ਦਾ ਸੱਦਾ ਦਿੱਤਾ ਹੋਇਆ ਸੀ ਕਿ ਦਿੱਲੀ ਨੂੰ ਕੂਚ ਕਰਾਂਗੇ, ਉਹਦੇ ਤਹਿਤ ਆਪਾਂ ਜਿਹੜਾ ਮਹਿਲਾ ਚੌਂਕ ਦੇ ਵਿੱਚ ਜ਼ਿਲ੍ਹਾ ਸੰਗਰੂਰ 'ਚ ਇਕੱਠੇ ਹੋ ਕੇ ਜਿਹੜਾ ਇੱਧਰ ਦਿੱਲੀ ਨੂੰ ਤੁਰੇ ਆ ਤੇ ਆਪਾਂ ਨੂੰ ਬਾਰਡਰ ਤੇ ਰੋਕਿਆ। ਕੱਲੇ ਆਪਾਂ ਰੁਕੇ ਨਹੀਂ, ਜਿਹੜੇ ਸਾਡੇ ਤੇ ਇਹਨਾਂ ਨੇ ਆਥਰੂ ਗੈਸ ਦੇ ਗੋਲੇ ਛੱਡੇ, ਫਾਇਰਿੰਗ ਕੀਤੇ, ਪਾਣੀ ਦੀਆਂ ਪਛਾੜਾਂ ਮਾਰੀਆਂ। ਇਹ ਆਰਮੀ ਉਦੋਂ ਹਮਲੇ ਕਰਦੀ ਹੁੰਦੀ ਆ ਜਦੋਂ ਬਾਹਰਲੇ ਦੇਸ਼ ਨਾਲ ਜੰਗ ਲੱਗੀ ਹੋਵੇ, ਜਿਹੜਾ ਕੁਝ ਆਪਣੇ ਤੇ ਵਰਤਿਆ। ਪਰ ਆਪਾਂ ਸਾਰਾ ਪਿੰਡੇ ਤੇ ਸਹਿਆ। ਆਪਣਾ ਨਾਰਾ ਸੀ ਦੋਨੇ ਫੋਰਮਾਂ ਦਾ ਕਿ ਯਾਰ ਜ਼ਬਰ ਕੇਂਦਰ ਸਰਕਾਰ ਕਿੰਨਾ ਕਰ ਲੇ, ਸਬਰ ਦੇ ਨਾਲ ਚੱਲਾਂਗੇ। ਆਪਾਂ 250 ਬੰਦਾ ਫੱਟੜ ਹੋ ਗਿਆ ਆਪਣਾ, ਦੋ ਕਿਸਾਨ ਸਾਡੇ ਮੋਰਚੇ 'ਚ ਸ਼ਹੀਦ ਹੋ ਗਏ ਤੇ ਜਿਹੜੀ ਉਹਦੇ ਗਿਣਤੀ ਸੀ ਸਾਡੀ ਮੋਰਚੇ 'ਚ ਦੋਨਾਂ ਫੋਰਮਾਂ ਦੀ, 13 ਤਰੀਕ ਨੂੰ ਆਪਾਂ ਇੱਕ ਅਪੀਲ ਕੀਤੀ ਸੀ ਕਿ ਪਿੰਡਾਂ ਦੇ ਵਿੱਚ 12,500 ਪੰਜਾਬ ਦੇ ਵਿੱਚ ਪਿੰਡ ਹੈ, ਪੰਚਾਇਤਾਂ ਬਣੀਆਂ ਹੋਈਆਂ ਨੇ, ਚਾਹੇ ਉਹ ਕਿਸੇ ਵੀ ਸਿਆਸੀ ਪਾਰਟੀ ਨਾਲ ਰਹਿਣ, ਸਿਰਫ ਜਦੋਂ ਅਤਿਆਚਾਰ ਤਾਂ ਸਾਡੇ ਨੌਜਵਾਨਾਂ ਤੇ ਸਾਡੇ ਕਿਸਾਨਾਂ ਤੇ ਹੋਇਆ, ਤੁਸੀਂ ਪਾਰਟੀ ਨੂੰ ਛੱਡ ਕੇ ਪਹਿਲਾਂ ਆਪਣੀ ਜ਼ਮੀਨ ਬਚਾਉਣ ਲਈ ਜਿਹੜੇ ਲੋਕ ਲੜ ਰਹੇ ਆ, ਤੁਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਪੰਚਾਇਤਾਂ ਭਾਵੇਂ ਕਾਈ ਜਥੇਬੰਦੀ ਦੀ ਖਾਸ ਕਰਕੇ BKU ਸਿੱਧੂਪੁਰ ਦੀ ਹੈ ਨਾ ਹੈ, ਪਰ ਆਪਣਾ ਫਰਜ਼ ਸਾਰਿਆਂ ਦਾ ਹੈ। ਕਿਉਂਕਿ ਆਪਣੇ ਜਦੋਂ ਕਿਸਾਨ ਲੜਦੇ ਆ, ਇੱਕ ਦੂਜਿਆਂ ਨਾਲੋਂ ਵਰਗ ਨਾਲੋਂ ਫਰਕ ਪੈਂਦਾ। ਜੇ ਮੁਲਾਜ਼ਮ ਲੜਦੇ ਆ, ਉਹ ਜੇ ਉਹਨਾਂ ਦੀ 100 ਦੀ ਗਿਣਤੀ ਹੈ ਤਾਂ 100 ਦਾ ਹੀ ਫਾਇਦਾ ਹੋਣਾ, 100 ਦਾ ਹੀ ਨੁਕਸਾਨ ਹੋਣਾ। ਆਪਣੇ ਮੋਰਚਿਆਂ ਦੇ ਵਿੱਚ ਕਿਸਾਨ ਜਥੇਬੰਦੀ ਦੇ ਵਿੱਚ ਉਦਾਹਰਨ ਦੂਜੀ ਪੈਂਦੀ ਹੈ, ਜਦੋਂ ਲਾਠੀ ਚਾਰਜ ਹੁੰਦਾ ਹੈ, ਗੋਲੀ ਚੱਲਦੀ ਹੈ, ਨੁਕਸਾਨ ਸਾਡੇ ਆਹ ਪਰਿਵਾਰ ਦਾ ਹੁੰਦਾ ਹੈ। ਜਦੋਂ ਫਾਇਦਾ ਹੁੰਦਾ ਹੈ, ਫਾਇਦਾ ਸਾਰੇ ਲੋਕਾਂ ਦਾ ਹੁੰਦਾ ਜਿਹੜੇ ਸਾਨੂੰ ਗਾਲਾਂ ਵੀ ਕੱਢਦੇ ਆ ਕਿ ਇਹ ਤਾਂ ਕਿਸਾਨ ਯੂਨੀਅਨ ਵਾਲੇ ਪੈਸੇ ਖਾਂਦੇ ਆ, ਇਹ ਤਾਂ ਐਵੇਂ ਧਰਨੇ ਲਾ ਕੇ ਬਹਿ ਜਾਂਦੇ ਆ। ਫਾਇਦਾ ਉਹਨਾਂ ਦਾ ਵੀ ਹੁੰਦਾ ਹੈ ਤੇ ਤਕਲੀਫਾਂ ਸਾਡੇ ਆਹ ਵਰਗ ਦੇ ਲੋਕ ਜਿਹੜੇ ਸੜਕਾਂ ਤੇ ਬੈਠੇ ਆ। ਰਾਤ ਮੈਂ ਵੇਖਿਆ ਜਦੋਂ ਮੀਂਹ ਪਈ ਜਾਂਦਾ ਸੀਗਾ, ਠੰਡੀਆਂ ਹਵਾ ਛੱਡੀਆਂ ਸੀ, ਆ ਵਿਚਾਰੇ ਜਿਹੜੇ ਥੱਲੇ ਪਏ ਸੀ ਉਹ ਬੈਠ ਕੇ ਰਾਤ ਕੱਢੀ ਹੈ। ਤਾਂ ਉਹ ਜਿਹੜੇ ਮੇਰੇ ਨਾਲ ਕੋਲ ਬਿਰਕ ਖੁਰਦ ਦੇ ਸਾਬਕਾ ਸਰਪੰਚ ਬੈਠੇ ਨੇ, ਜਿਹੜੇ ਲੋਕਾਂ ਨੂੰ ਐਂ ਲੱਗਦਾ ਯਾਰ ਇਹ ਮੋਰਚੇ ਦੇ ਵਿੱਚ ਤਾਂ ਇਕੱਲੇ ਕਿਸਾਨ ਲੀਡਰ ਹੀ ਆ, ਆਪਦੀਆਂ ਲੀਡਰੀਆਂ ਚਮਕਾਉਂਦੇ ਆ। ਆਹ ਪਿੰਡ ਨੇ ਮਿਸਾਲ ਕਾਇਮ ਕੀਤੀ ਹੈ ਤੇ ਇਕੱਲੇ ਨਹੀਂ ਆਏ, ਸਾਰੇ ਨਗਰ ਨੂੰ ਲੈ ਕੇ ਇਸ ਮੋਰਚੇ 'ਚ ਆਏ ਨੇ। ਇਹ ਸਾਰੀਆਂ ਇਹਨਾਂ ਦਾ ਸੰਦੇਹਾ, ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਸਾਰੇ ਸਰਪੰਚਾਂ ਨੂੰ, ਚਾਹੇ ਕਿਸੇ ਪਾਰਟੀ ਦੀ ਪੰਚਾਇਤ ਹੋਵੇ, ਉਹ ਆਪਦੇ ਪਿੰਡਾਂ 'ਚੋਂ ਦੋ ਦੋ ਚਾਰ ਚਾਰ ਟਰਾਲੀਆਂ ਆਹ ਮੋਰਚੇ 'ਚ ਭੇਜਣ ਤਾਂ ਆਪਾਂ ਕੇਂਦਰ ਸਰਕਾਰ ਤੋਂ ਮੰਗਾਂ ਮਨਵਾ ਸਕੀਏ। ਇਹਨਾਂ ਦਾ ਮੋਰਚੇ 'ਚ ਆਏ ਦਾ ਸਾਬਕਾ ਸਰਪੰਚ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।